ਇਹ ਹਰਾ ਹਰਾ ਜੂਸ ਮੋਟਾਪਾ ਲਏਗਾ ਚੂਸ।
ਹਰੇ ਘਾਹ ਵਾਲਾ ਨੁਸਖਾ ਵਰਤੋ ਜ਼ਰੂਰ, ਜੇ ਮੋਟਾਪਾ ਨਹੀਂ ਜਾਂਦਾ ਹਜ਼ੂਰ। ਜਿਨ੍ਹਾਂ ਨੂੰ ਸਾਰੀ ਦਿਹਾੜੀ ਡਕਾਰ ਆਈ ਜਾਂਦੇ ਨੇ, ਜਿਨ੍ਹਾਂ ਨੂੰ ਸਾਰੀ ਦਿਹਾੜੀ ਵਾਸੀਆਂ ਆਈ ਜਾਂਦੀਆਂ, ਜਿਨ੍ਹਾਂ ਨੂੰ ਸਾਰੀ ਦਿਹਾੜੀ ਮੰਜਾ ਲੱਭਦੇ ਨੇ ਪੈ ਜਾਈਏ, ਉਹਨਾਂ ਦਾ ਮਤਲਬ ਵੀ ਖਾਣ ਪੀਣ ਵਾਲਾ ਸਿਸਟਮ ਜਿਹੜਾ ਉਹ ਬਹੁਤ ਜ਼ਿਆਦਾ ਸਲੋਅ ਹੋ ਗਿਆ।
ਠੀਕ ਹੈ,
ਉਹਨਾਂ ਨੂੰ ਇਸ ਚੀਜ਼ ਦੀ ਬਹੁਤ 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 ਜ਼ਿਆਦਾ ਜ਼ਰੂਰਤ ਹੈ। ਭਾਰ ਚਰਬੀ ਹੈਗੀ ਏ, ਉਹਨਾਂ ਦੇ ਅੰਦਰ ਕੀ ਸਿਸਟਮ ਹੈ, ਉਹਨਾਂ ਨੂੰ ਖਾਧਾ ਪੀਤਾ ਪਚਦਾ ਨਹੀਂ।
ਠੀਕ ਹੈ।
ਖਾਧਾ ਪੀਤਾ ਨਾ ਪਚਣ ਕਰਕੇ ਉਹਨਾਂ ਦੇ ਫੈਟ ਸੈੱਲ ਬਣ ਜਾਂਦੇ ਨੇ। ਸਿੱਧਾ ਉਹ ਖਾਣਾ ਜਿਹੜਾ ਐਨਰਜੀ 'ਚ ਨਹੀਂ ਕਨਵਰਟ ਹੋ ਰਿਹਾ, ਸਿੱਧਾ ਚਰਬੀ 'ਚ ਕਨਵਰਟ ਹੋ ਰਿਹਾ।
ਲਾਈਟ ਗਈ ਤੇ ਮੋਮਬੱਤੀ ਜਗਾ ਦਿੰਦੇ ਆ ਤੇ ਮੋਮਬੱਤੀ ਘਟਣੀ ਸ਼ੁਰੂ ਹੋ ਜਾਂਦੀ ਹੈ। ਉਸ ਤਰੀਕੇ ਨਾਲ ਇਹ ਜੂਸ ਔਰ ਇਹ ਜਿਹੜਾ ਹਰਾ ਹਰਾ ਘਾਹ ਹੈ ਸਰੀਰ ਦੇ ਵਿੱਚੋਂ ਜਿੱਦੀ ਫੈਟ ਕੱਢ ਲਿਆਊਗਾ।
ਮਹੀਨੇ ਦੇ ਵਿੱਚ ਚਾਰ ਦਿਨ ਵੀ ਆਪਾਂ ਰਹੀਏ ਨਾ, ਤਾਂ ਹੋ ਸਕਦਾ ਸਾਨੂੰ ਕਿਸੇ ਡਾਕਟਰ ਦੀ, ਸਾਡੇ ਜਿਹੜੇ ਹਸਪੀਟਲ ਨੇ ਉਹ ਖਾਲੀ ਪਏ ਹੋਣ।
ਢਿੱਡ ਵੀ ਓਨਾ, ਸਾਡੀ ਹਿੱਪ ਵੀ ਓਨੀ, ਸਾਡੇ ਪੱਟ ਵੀ ਓਨੇ ਹੀ, ਹਰ ਮਹੀਨੇ ਕੱਪੜਿਆਂ ਦਾ ਸਾਈਜ਼ ਵੱਧ ਜਾਂਦਾ।
ਬੋਨਸ ਨੇ ਨਜ਼ਰ ਆਣੀਆਂ ਬੰਦ ਹੋ ਜਾਂਦੀਆਂ, ਸਾਰਾ ਕੁਝ ਗੁਗਲੂ ਮੁਗਲੂ ਹੀ ਹੋ ਜਾਂਦਾ।
ਠੀਕ ਹੈ, ਠੀਕ ਹੈ,
ਉਹਨੂੰ ਜਿਹੜਾ ਤੁਹਾਡੇ ਫੇਸ ਦੇ ਉੱਤੇ ਜਿਹੜਾ ਚਰਬੀ ਜਮ੍ਹਾਂ ਹੋਈ ਨਾ, ਜਿਹਦੇ ਨਾਲ ਤੁਹਾਡੇ ਜਿਹੜੇ ਫੇਸ਼ੀਅਲ ਫੀਚਰਸ ਨੇ ਨਜ਼ਰ ਆਣੇ ਬੰਦ ਹੋ ਗਏ, ਉਹ ਵੀ ਇਹਨੇ ਖੋਰਨੇ ਨੇ from the very first day. ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾਤਾ। ਇਹ ਸਮਾਨ ਪਾਉਣ ਤੋਂ ਬਾਅਦ ਇਹ ਉਬਲ ਰਿਹਾ ਹੁਣ। ਇਹਨੂੰ ਅਸੀਂ ਸਾਰੀਆਂ ਚੀਜ਼ਾਂ ਨੂੰ ਜਦੋਂ ਉਬਲ ਗਿਆ ਚੰਗੀ ਤਰ੍ਹਾਂ, ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ, ਐਡ ਕਰ ਲਿਆ ਆਪਣੇ ਕੱਚ ਦੇ ਬਰਤਨ ਦੇ ਵਿੱਚ।
ਠੀਕ ਹੈ।
ਇਹ ਲਿਕੁਇਡ ਨੂੰ ਜਿਹੜਾ ਗਰਮ ਗਰਮ ਹੈ, ਜਿਹਦੇ ਵਿੱਚ ਸਾਰਾ ਇਹਦਾ ਅਸਰ ਆ ਚੁੱਕਾ ਹੈ, ਆਪਾਂ ਇਹਨੂੰ ਐਡ ਕਰਕੇ ਆਹ ਤੁਹਾਡੇ ਸਾਹਮਣੇ ਬਿਲਕੁਲ ਨੁਸਖਾ ਬਣ ਕੇ ਰੈਡੀ ਹੋ ਗਿਆ।
ਕੀ ਬਾਤ।
ਤੁਹਾਡਾ ਮੈਟਾਬੋਲਿਜ਼ਮ ਸਲੋ ਹੈ, ਤੁਹਾਨੂੰ ਗੈਸ ਹੈ, ਇੰਡਾਈਜੈਸ਼ਨ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੈ, ਜੇ ਤੁਸੀਂ ਇਹ ਜੂਸ ਨੂੰ ਪੀਓਗੇ ਤੁਹਾਡੀ ਉਹ ਦੂਰ ਹੋਏਗੀ। ਜੇ ਇਹਦੇ ਨਾਲ ਤੁਸੀਂ ਸਾਡੀ ਗੁਗਲੂ ਬੂਟੀ ਯੂਜ਼ ਕਰ ਲਓਗੇ, ਤੁਹਾਨੂੰ ਫਾਇਦਾ ਉਹਦਾ ਡਬਲ ਨਹੀਂ ਟ੍ਰਿਪਲ ਹੋਏਗਾ। ਗੁਗਲੂ ਮੈਡੀਸਨ ਲਿਖ ਕੇ ਨਾਲ ਲਿਖ ਦਿਓ ਫਾਰਮੂਲਾ। ਫਾਰਮੂਲਾ ਲਿਖੋਗੇ, ਨਾਲ ਹੀ ਇਹਦਾ ਫਾਰਮੂਲਾ ਤੁਹਾਨੂੰ ਆ ਜਾਏਗਾ ਉਸੇ ਵੇਲੇ ਕਮੈਂਟ 'ਚ।
ਇਹ ਹਰਾ ਹਰਾ ਜੂਸ ਮੋਟਾਪਾ ਲਏਗਾ ਚੂਸ।
ਹਰੇ ਘਾਹ ਵਾਲਾ ਨੁਸਖਾ ਵਰਤੋ ਜ਼ਰੂਰ, ਜੇ ਮੋਟਾਪਾ ਨਹੀਂ ਜਾਂਦਾ ਹਜ਼ੂਰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ। ਅੱਜ ਗੱਲਬਾਤ ਕਰਾਂਗੇ ਮੋਟਾਪੇ ਬਾਬਤ, ਜਿਸ ਮੋਟਾਪੇ ਨੇ ਤੁਹਾਡੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ ਹੈ, ਜਿਸ ਮੋਟਾਪੇ ਕਰਕੇ ਤੁਹਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਜਿਸ ਮੋਟਾਪੇ ਕਰਕੇ ਤੁਹਾਡੇ ਕੱਪੜੇ ਜਿਹੜੇ ਉਹ ਅਨਫਿੱਟ ਹੋ ਗਏ, ਜਿਸ ਮੋਟਾਪੇ ਕਰਕੇ ਤੁਹਾਨੂੰ ਨੀਂਦ ਆਉਣੀ ਬੰਦ ਹੋ ਗਈ, ਜਿਸ ਮੋਟਾਪੇ ਕਰਕੇ ਤੁਹਾਡੇ ਜੋੜਾਂ ਦੇ ਵਿੱਚ ਦਰਦ ਆਉਣਾ ਸ਼ੁਰੂ ਹੋ ਗਿਆ, ਜਿਸ ਮੋਟਾਪੇ ਕਰਕੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਅਨੇਕਾਂ ਡਾਈਜੈਸਟ ਨਾਲ ਸੰਬੰਧਿਤ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਗਈਆਂ, ਜਿਸ ਮੋਟਾਪੇ ਕਰਕੇ ਤੁਹਾਡੀ ਜਿਹੜੀ ਵਿਆਹੁਤਾ ਲਾਈਫ ਹੈਗੀ ਹੈ ਉਹ ਡਿਸਟਰਬ ਹੋ ਚੁੱਕੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਬਹੁਤ ਜ਼ਰੂਰਤ ਸੀ ਅੱਜ ਜਿਹੜਾ ਤੁਸੀਂ ਇਹ ਜੂਸ ਹੈਗਾ, ਤੁਸੀਂ ਕਹਿ ਰਹੇ ਹੋ ਕਿ ਇਹ ਮੋਟਾਪੇ ਦਾ ਕੱਢ ਦੂਗਾ ਜਲੂਸ।
ਹੰਡਰਡ ਪਰਸੈਂਟ ਕੱਢੂਗਾ ਜੀ ਫਰੂਕੀ ਸਾਹਿਬ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਪਹਿਲਾਂ ਗੱਲ ਮੈਨੂੰ ਹੁਣ ਸਮਝ ਨਹੀਂ ਆ ਰਹੀ ਕਿ ਜੂਸ ਦੀ ਕਰੀਏ ਕਿ ਉਸ ਹਰੇ ਹਰੇ ਘਾਹ ਦੀ ਕਰੀਏ।
ਪਹਿਲਾਂ ਗੱਲ ਆਪਾਂ ਕਰੀਏ ਵੀ ਇਹ ਨੁਸਖਾ ਕਰੇਗਾ ਕੀ ਤੇ ਕਿੰਨੇ ਕਿੰਨੇ ਉਹਨੂੰ ਵਰਤਣਾ।
ਅੱਛਾ,
ਅੱਜ ਆਪਾਂ ਗੱਲ ਕਰਾਂਗੇ ਉਹਨਾਂ ਭੈਣਾਂ ਬਾਰੇ, ਉਹਨਾਂ ਭਰਾਵਾਂ ਬਾਰੇ ਜਿਹੜੇ ਕਿ ਹੰਬ ਚੁੱਕੇ ਨੇ, ਥੱਕ ਚੁੱਕੇ ਨੇ, ਸਾਰੀ ਤਰ੍ਹਾਂ ਦੀਆਂ ਦਵਾਈਆਂ ਆਰਡਰ ਕਰ ਕਰਕੇ ਮੰਗਾ ਮੰਗਾ ਕੇ ਸ਼ੈਲਫਾਂ ਭਰ ਲਈਆਂ ਪਰ ਮਜ਼ਾ ਨਹੀਂ ਆਇਆ। ਜਿਹੜੇ ਕਹਿੰਦੇ ਜੀ ਸਾਡਾ weight stuck ਹੋ ਗਿਆ, weight lock ਹੋ ਗਿਆ, ਜੋ ਮਰਜ਼ੀ ਹੈ, ਜਿਹੜੇ ਸਾਡਾ ਮੋਟਾਪਾ, ਜਿਹੜੀ ਸਾਡੀ ਚਰਬੀ ਹੈ, ਉਹ ਪੰਜਾਬੀ 'ਚ ਕਹੀਏ ਵੀ ਬੇਸ਼ਰਮ ਹੋ ਚੁੱਕੀ ਹੈ, ਵੀ ਉਹ ਮਗਰੋਂ ਲੱਥਣ ਦਾ ਕੋਈ ਵੀ ਢੰਗ ਤਰੀਕਾ ਢੰਗ ਤਰੀਕਾ ਬਚਿਆ ਹੀ ਨਹੀਂ ਜਿਹੜਾ ਨਹੀਂ ਟਰਾਈ ਕੀਤਾ ਹੋਏ।
ਠੀਕ ਹੈ, ਨਾ ਹੀ ਨਹੀਂ ਲੈ ਰਿਹਾ। ਠੀਕ ਹੋ ਗਿਆ।
ਉਹਦੇ ਲਈ ਅਸੀਂ ਇਹ ਹਰਿਆ ਭਰਿਆ ਜੂਸ ਅੱਜ ਤਿਆਰ ਕੀਤਾ। ਇਹ ਜੂਸ ਸਾਡੇ ਕੋਲ ਬਣਿਆ ਬਣਾਇਆ ਨਹੀਂ ਮਿਲਦਾ। ਇੱਥੇ ਆਪਾਂ ਕਲੀਅਰ ਕਰ ਦਈਏ ਇੱਕ ਗੱਲ ਵੀ ਅਸੀਂ ਇਹ ਜੂਸ ਵੇਚਣ ਨਹੀਂ ਆਏ, ਤੁਹਾਡਾ ਮੋਟਾਪਾ ਸਦਾ ਲਈ ਖਤਮ ਕਰਨ ਲਈ ਆਏ ਹਾਂ।
ਆਪਣੇ ਘਰ 'ਚ ਬੈਠ ਕੇ ਬਣਾ ਸਕਦੇ ਨੇ ਜੂਸ, ਆਸਾਨ ਹੈਗਾ।
ਬਿਲਕੁਲ ਜੀ, ਬਿਲਕੁਲ, ਬਹੁਤ ਆਸਾਨ ਹੈ ਜੀ, ਬਹੁਤ ਆਸਾਨ ਹੈ। ਘਰ
ਕਿਵੇਂ ਘਟਾਏਗਾ? ਤੁਸੀਂ ਮੈਨੂੰ ਦੱਸ ਰਹੇ ਸੀ ਕੈਮ ਬਿਹਾਈਂਡ ਦਾ ਕੈਮਰਾ ਕਿ ਜਿਸ ਤਰੀਕੇ ਨਾਲ ਅਸੀਂ ਫਰਿੱਜ ਦੇ ਵਿੱਚੋਂ ਬਰਫ਼ ਕੱਢ ਲੈਂਦੇ ਹਾਂ, ਬਾਹਰ ਰੱਖ ਦਿੰਦੇ ਹਾਂ, ਬਰਫ਼ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਜਿਸ ਤਰੀਕੇ ਨਾਲ ਅਸੀਂ ਲਾਈਟ ਗਈ ਤੇ ਮੋਮਬੱਤੀ ਜਗਾ ਦਿੰਦੇ ਹਾਂ ਤੇ ਮੋਮਬੱਤੀ ਘਟਣੀ ਸ਼ੁਰੂ ਹੋ ਜਾਂਦੀ ਹੈ, ਉਸ ਤਰੀਕੇ ਨਾਲ ਇਹ ਜੂਸ ਔਰ ਇਹ ਜਿਹੜਾ ਹਰਾ ਹਰਾ ਘਾਹ ਹੈ ਸਰੀਰ ਦੇ ਵਿੱਚੋਂ ਜਿੱਦੀ ਫੈਟ ਕੱਢ ਲਿਆਊਗਾ।
ਦੇਖੋ, ਆਪਾਂ ਅਕਸਰ ਇਹ ਗੱਲ ਕਰਦੇ ਹਾਂ ਹਮੇਸ਼ਾ ਆਪਣੇ ਹਰ ਇੱਕ ਵੀਡੀਓ ਦੇ ਵਿੱਚ, ਜਿੱਥੇ ਆਪਾਂ ਭਾਰ ਘਟਾਉਣ ਦੀ ਗੱਲ ਕਰਦੇ ਹਾਂ ਉੱਥੇ ਇੱਕ ਵਰਡ ਆਉਂਦਾ ਮੈਟਾਬੋਲਿਜ਼ਮ।
ਜੀ,
ਜਿਹੜਾ ਖਾਧਾ ਪੀਤਾ ਆਪਾਂ ਨੂੰ ਕਿੰਨੀ ਫਾਸਟ ਪਚਦਾ, ਉਹਦੇ ਉੱਤੇ ਸਾਰਾ ਹੀ ਡਿਪੈਂਡ ਕਰਦਾ। ਹੁਣ ਜਿਨ੍ਹਾਂ ਦਾ ਭਾਰ ਚਰਬੀ ਹੈਗੀ ਏ, ਉਹਨਾਂ ਦੇ ਅੰਦਰ ਕੀ ਸਿਸਟਮ ਏ, ਉਹਨਾਂ ਨੂੰ ਖਾਧਾ ਪੀਤਾ ਪਚਦਾ ਨਹੀਂ।
ਠੀਕ ਹੈ।
ਖਾਧਾ ਪੀਤਾ ਨਾ ਪਚਣ ਕਰਕੇ ਉਹਨਾਂ ਦੇ ਫੈਟ ਸੈੱਲ ਬਣ ਜਾਂਦੇ ਨੇ। ਸਿੱਧਾ ਉਹ ਖਾਣਾ ਜਿਹੜਾ ਐਨਰਜੀ 'ਚ ਨਹੀਂ ਕਨਵਰਟ ਹੋ ਰਿਹਾ, ਸਿੱਧਾ ਚਰਬੀ 'ਚ ਕਨਵਰਟ ਹੋ ਰਿਹਾ। ਇੱਕ ਇਸ ਨੁਸਖੇ ਦੀ ਤੁਹਾਨੂੰ ਖਾਸ ਗੱਲ ਦੱਸਾਂ।
ਫਿਰ ਉਹ ਸਾਡੇ ਵਰਗਾ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਉਹ ਫਿਰ ਸਾਡੇ ਵਰਗਾ ਕਹੀ ਜਾਂਦਾ ਜੀ ਇਹਨੂੰ ਪਾਣੀ ਵੀ ਦੇਸੀ ਘੀ ਵਾਂਗੂ ਲੱਗੀ ਜਾਂਦਾ।
ਬਿਲਕੁਲ ਜੀ ਬਿਲਕੁਲ, ਜਿਹੜਾ ਪਾਣੀ ਦੇਸੀ ਘੀ ਵਰਗਾ ਲੱਗਦਾ ਨਾ, ਉਸੇ ਸਿਸਟਮ ਨੂੰ ਦੂਰ ਕਰਨ ਲਈ ਜਿਹੜਾ ਉਹ ਸਿਸਟਮ ਡਿਵੈਲਪ ਹੋ ਗਿਆ ਤੁਹਾਡੀ ਬਾਡੀ ਨੇ ਤੁਹਾਡੇ ਅੰਦਰ ਬਣਾਤਾ ਵੀ ਜਿਹੜੀ ਵੀ ਚੀਜ਼ ਖਾਣੀ ਹੈ ਉਹ ਡਾਇਰੈਕਟ ਫੈਟ ਸੈੱਲ ਦੇ ਵਿੱਚ ਕਨਵਰਟ ਹੋਣੀ ਹੈ।
ਹਾਂਜੀ, ਓਕੇ, ਠੀਕ ਹੈ,
ਉਹ ਸਿਸਟਮ ਨੂੰ, ਉਹ ਸਰਕਲ ਨੂੰ ਤੋੜਨ ਲਈ ਇਹ ਜੂਸ ਜਿੰਨਾ ਉਪਯੋਗੀ ਹੈ, ਜਿੰਨਾ ਹੈਲਪ ਤੁਹਾਨੂੰ ਤੁਹਾਡੀ ਕਰੇਗਾ, ਦੁਨੀਆ 'ਚ ਕੋਈ ਜੜੀ ਬੂਟੀ, ਕੋਈ vaid, ਕੋਈ ਡਾਕਟਰ। ਹੁਣ ਇਸ ਜੂਸ ਦੇ ਬਾਰੇ ਬਹੁਤ ਸਾਰੇ ਲੋਕਾਂ ਨੂੰ, ਵਿਗਿਆਨੀਆਂ ਨੂੰ, ਗਿਆਨੀਆਂ ਨੂੰ ਪਤਾ, ਕਈ ਸਾਰੇ ਸਾਡੇ ਡਾਕਟਰਾਂ ਨੂੰ ਵੀ ਪਤਾ।
ਹੂੰ, ਠੀਕ ਹੈ, ਠੀਕ ਹੈ,
ਉਹ ਆਪ ਪੀਂਦੇ ਨੇ, ਆਪ ਉਹਨਾਂ ਦਾ ਢਿੱਡ ਦਾ ਨਾਲ ਜੁੜਿਆ ਹੋਇਆ, ਬਿਲਕੁਲ ਕੱਪੜੇ ਪਾਉਂਦੇ ਨੇ, ਬਿਲਕੁਲ ਫਿੱਟ ਲੱਗਦੇ ਨੇ, ਪਰ ਉਹ ਕਿਸੇ ਦੇ ਨਾਲ ਸ਼ੇਅਰ ਕਰਨ ਨੂੰ ਤਿਆਰ ਨਹੀਂ, ਕਿਉਂਕਿ ਜਿਗਰਾ ਚਾਹੀਦਾ ਨਾ, ਆਪਣੀਆਂ ਦਵਾਈਆਂ ਵਿਕਣੀਆਂ ਬੰਦ ਹੋ ਜਾਣੀਆਂ।
ਠੀਕ ਹੈ, ਠੀਕ ਹੈ, ਹੂੰ ਹੂੰ।
ਸੋ ਦਵਾਈਆਂ ਵੇਚਣ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੂੰ ਪਤਾ ਇਹਨਾਂ ਗੱਲਾਂ ਬਾਰੇ। ਅਸੀਂ ਉਹ ਜੁਸ- ਜਿਹੜਾ ਨੁਸਖਾ ਹੈ ਉਹ ਤੁਹਾਡੇ ਮੂਹਰੇ ਅੱਜ ਪੇਸ਼ ਕਰਨ ਜਾ ਰਹੇ ਹਾਂ। ਇਸ ਨੁਸਖੇ ਨੂੰ, ਇਸ ਵੀਡੀਓ ਨੂੰ ਸੇਵ ਕਰ ਲਓ, ਕਿਉਂਕਿ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦਾ
ਅੱਛਾ ਡਾਕਟਰ ਸਾਹਿਬ, ਤੁਸੀਂ ਹਮੇਸ਼ਾ ਹੀ ਇੱਕ ਸ਼ਬਦ ਇਸਤੇਮਾਲ ਕਰਦੇ ਹੋ ਕਿ ਜਿਹੜੇ ਲੋਕ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਨੇ ਉਹ ਅਲੱਗ ਚੀਜ਼ ਹੈ, ਫੈਟ ਘਟਾਉਣਾ ਇੱਕ ਅਲੱਗ ਚੀਜ਼ ਹੈ, ਉਹ ਕਿਵੇਂ ਜੀ?
ਜੀ। ਦੇਖੋ ਜੀ, ਆਪਾਂ ਗੱਲ ਹਮੇਸ਼ਾ ਕਰਦੇ ਹਾਂ ਫੈਟ ਲੋਸ ਬਾਰੇ। ਫੈਟ ਲੋਸ ਮੀਨਸ ਚਰਬੀ ਨੂੰ ਖੋਰਨ ਵਾਲੀ ਦਵਾਈ ਦਿੰਦੇ ਆ।
ਠੀਕ ਹੈ।
ਬਾਕੀ ਦੁਨੀਆ ਦੇ ਅੰਦਰ ਇੱਕ ਰੇਸ ਲੱਗੀ ਹੋਈ ਹੈ ਭਾਰ ਦੇ ਲੈ ਕੇ। ਮੰਨ ਲਓ ਤੁਹਾਡਾ ਵਜਨ ਅੱਸੀ ਕਿਲੋ ਏ, ਮੈਂ ਤੁਹਾਡਾ ਵਜਨ ਇੱਕ ਮਹੀਨੇ 'ਚ ਸੱਠ ਕਿਲੋ ਕਰ ਦੂੰਗਾ। ਉਹ ਕਿੱਦਾਂ ਕਰੂੰਗਾ, ਉਹਦੀਆਂ ਕੀ ਟਰਮਸ ਐਂਡ ਕੰਡੀਸ਼ਨਸ ਨੇ, ਲੋਕੀ ਇਹਦੇ ਵਿੱਚ ਨਹੀਂ ਜਾਂਦੇ।
ਠੀਕ ਹੈ।
ਗੱਲ ਤੇ ਇਹ ਵੇ ਕਿ ਬਾਡੀ ਜਿਹੜੀ ਤੁਹਾਡੀ ਉਹ ਸ਼ੇਪਲੈਸ ਹੋਈ ਪਈ ਹੈ, ਮੀਨਸ ਵੀ ਕੱਪੜੇ ਪਾਏ ਨਹੀਂ ਜੱਚਦੇ, ਤੌਲੇ ਵਰਗਾ ਢਿੱਡ ਬਾਹਰ ਨੂੰ ਆ ਗਿਆ ਇਦਾਂ।
ਠੀਕ ਹੈ। ਠੀਕ ਹੈ।
ਠੀਕ ਹੈ। ਉਹ ਜਿਹੜੀ ਚਰਬੀ ਖੁਰਨੀ ਹੈ, ਜਿਹੜਾ ਵੀਹ ਕਿਲੋ ਜਾਣਾ, ਉਹ ਤੁਹਾਡਾ ਮਸਲ ਮਾਸ ਹੈ।
ਠੀਕ
ਮਸਲ ਮਾਸ ਮੀਨਸ ਵੀ ਜਿਹੜਾ ਕੰਮ ਬਿਲਡਿੰਗ ਨੂੰ ਰੋਕ ਕੇ ਰੱਖਣ ਦੇ ਵਿੱਚ ਸਰੀਏ ਦਾ, ਉਹ ਤੁਹਾਡੇ ਮਸਲ ਦਾ।
ਠੀਕ ਹੈ।
ਠੀਕ ਹੈ। ਜਦੋਂ ਤੁਹਾਡੇ ਮਸਲ ਹੀ ਖੁਰ ਗਏ, ਤੁਹਾਨੂੰ ਜੁਆਇੰਟ ਪੇਨਸ ਵੀ ਹੋਣੀ ਹੈ, ਤੁਹਾਨੂੰ ਤੁਹਾਡਾ ਕੁੱਬ ਵੀ ਨਿਕਲ ਜਾਣਾ, ਤੁਹਾਡੇ ਕੋਲ ਤੁਰਿਆ ਵੀ ਨਹੀਂ ਜਾਣਾ, ਤੁਸੀਂ ਬਿਮਾਰ ਅਨਫਿਟ ਹੋ ਜਾਣਾ। ਸਿਰਫ ਆਪਣਾ ਜਿਹੜਾ healthy ਮਸਲ ਮਾਸ, ਜਿਹੜਾ ਉਹ ਸਾਡੀ ਬਾਡੀ ਦੇ ਫਰੈਂਡ ਨੇ, ਜਿਨ੍ਹਾਂ ਨੇ ਬਾਡੀ ਸਾਡੀ ਸਟਰਕਚਰ ਨੂੰ ਟਿਕਾ ਕੇ ਰੱਖਿਆ ਹੋਇਆ।
ਠੀਕ ਹੈ।
ਇੱਕ ਬਜ਼ੁਰਗ ਬੰਦੇ ਵਰਗਾ ਸਰੀਰ, ਤੁਹਾਡੀ ਉਮਰ ਚਾਹੇ ਤੀਹ ਸਾਲ ਦੀ ਹੈ, ਚਾਹੇ ਚਾਲੀ ਸਾਲ ਦੀ ਹੈ, ਤੁਹਾਡਾ ਇਹ ਸਰੀਰ ਜਿਹੜਾ ਉਹ ਸੱਤਰ ਸਾਲ ਦੇ ਜਾਂ ਅੱਸੀ ਸਾਲ ਦੇ ਬੰਦੇ ਦੇ ਇਕੁਇਵਲੈਂਟ ਆ ਜਾਣਾ ਜੇ ਤੁਹਾਡੀ ਬਾਡੀ ਦੇ ਵਿੱਚੋਂ ਮਸਲ ਮਾਸ ਉੱਡ ਗਿਆ।
ਓਕੇ, ਜੀ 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 ਜੀ।
ਹਾਂਜੀ, ਆਹ ਫਰਕ ਹੈ ਜੀ ਬਿਲਕੁਲ।
ਅੱਛਾ ਡਾਕਟਰ ਸਾਹਿਬ, ਫਿਰ ਸਾਨੂੰ ਇਹ ਦੱਸੋ ਵੀ ਜਿਹੜੀਆਂ ਮੇਰੀਆਂ ਭੈਣਾਂ ਨੇ ਜਾਂ ਜਿਹੜੇ ਸਾਡੇ ਵੀਰਾਂ ਨੇ, ਉਹ ਕਹਿੰਦੇ ਜੀ ਅਸੀਂ ਬਥੇਰੇ ਟੋਟਕੇ, ਬਥੇਰੇ ਨੁਸਖੇ, ਇਹ ਜੂਸ ਹੋ ਗਿਆ, ਘਾਹ ਹੋ ਗਿਆ, ਪਤਾ ਨਹੀਂ ਕਿਹੜੇ ਕਿਹੜੇ ਨੁਸਖੇ ਫਾਰਮੂਲੇ ਉਹਨਾਂ ਨੇ ਅਪਣਾ ਲਏ, ਪਰ ਕਹਿੰਦੇ ਜੀ ਕੰਮ ਡਾਊਨ ਹੀ ਹੈ, ਵਧੀਆ ਹੀ ਨਹੀਂ, ਕੰਮ ਹੋਇਆ ਹੀ ਨਹੀਂ ਸਾਡਾ ਤਾਂ, ਜਿਹੜਾ ਢਿੱਡ ਦਾ ਢਿੱਡ ਵੀ ਓਨਾ, ਸਾਡੀ ਹਿੱਪ ਵੀ ਓਨੀ, ਸਾਡੇ ਪੱਟ ਵੀ ਓਨੇ ਹੀ, ਹਰ ਮਹੀਨੇ ਕੱਪੜਿਆਂ ਦਾ ਸਾਈਜ਼ ਵੱਧ ਜਾਂਦਾ, ਹਰ ਮਹੀਨੇ ਕੱਪੜਿਆਂ ਦਾ ਸਾਈਜ਼ ਵੱਧ ਜਾਂਦਾ।
ਦੇਖੋ, ਉਹਨਾਂ ਵੀਰਾਂ ਲਈ, ਉਹਨਾਂ ਭੈਣਾਂ ਲਈ ਖਾਸ ਤੌਰ 'ਤੇ ਅਸੀਂ ਇੱਕ ਮੈਡੀਸਨ ਤਿਆਰ ਕੀਤੀ ਹੈ, ਜਿਹਨੂੰ ਅਸੀਂ ਕਹਿੰਦੇ ਗੁਗਲੂ ਬੂਟੀ।
ਗੁਗਲੂ
ਗੁਗਲੂ ਬੂਟੀ ਵਾਲੀ ਜਿਹੜੀ ਮੈਡੀਸਨ ਹੈ, ਜਿਨ੍ਹਾਂ ਨੂੰ ਕੋਈ ਦਵਾਈ ਨਹੀਂ ਨਾ ਮਾਫਕ ਹੈਗੀ, ਜੇ ਉਹ ਇਸੇ ਜੂਸ ਦੇ ਨਾਲ ਇਹ ਦਵਾਈ ਲੈਣੀ ਸ਼ੁਰੂ ਕਰ ਦੇਣ, ਗੁਗਲੂ ਬੂਟੀ,
ਗੁਗਲੂ ਤੇ ਜਿਹੜਾ ਉਹਨਾਂ ਦਾ ਮੂੰਹ ਗੁਗਲੂ ਗੁਗਲੂ ਹੋਇਆ ਹੋਇਆ ਉਹ ਠੀਕ ਹੋ ਜੂ।
ਮੈਂ ਉਸੇ ਗੱਲ ਤੇ ਆਂਦਾ ਵੈਸੇ ਹੀ ਫਰੂਕੀ ਸਾਹਿਬ, ਤੁਸੀਂ ਮੈਨੂੰ ਅੱਗੇ ਵੀ ਨਹੀਂ ਬੋਲਣ ਦਿੱਤਾ, ਹੁਣ ਮੈਨੂੰ ਬੋਲਣ ਦਿਓ। ਜਿਨ੍ਹਾਂ ਦਾ ਮੂੰਹ ਜ਼ਿਆਦਾ ਗੋਲ ਮਟੋਲ ਹੈ, ਜਿਹਨੂੰ ਆਪਾਂ ਫੇਸ਼ੀਅਲ ਫੈਟ ਕਹਿ ਦਿੰਦੇ ਹਾਂ, ਜਿੱਥੇ ਤੁਹਾਡੇ ਫੇਸ ਦੇ ਜਿਹੜੇ ਐਕਸਪ੍ਰੈਸ਼ਨਸ ਨੇ ਜਾਂ ਫੇਸ ਦੀਆਂ ਜਿਹੜੀਆਂ ਆ ਬੋਨਸ ਨੇ ਨਜ਼ਰ ਆਣੀਆਂ ਬੰਦ ਹੋ ਜਾਂਦੀਆਂ, ਸਾਰਾ ਕੁਝ ਗੁਗਲੂ ਮੁਗਲੂ ਹੀ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਨੂੰ ਜਿਹੜਾ ਤੁਹਾਡੇ ਫੇਸ ਫੇਸ ਦੇ ਉੱਤੇ ਜਿਹੜਾ ਚਰਬੀ ਜਮ੍ਹਾਂ ਹੋਈ ਨਾ, ਜਿਹਦੇ ਨਾਲ ਤੁਹਾਡੇ ਜਿਹੜੇ ਫੇਸ਼ੀਅਲ ਫੀਚਰਸ ਨੇ ਨਜ਼ਰ ਆਣੇ ਬੰਦ ਹੋ ਗਏ, ਉਹ ਵੀ ਇਹਨੇ ਖੋਰਨੇ ਨੇ from the very first day.
ਹੂੰ, ਕੀ ਬਾਤ,
ਪਹਿਲੇ ਦਿਨ ਤੋਂ ਤੁਹਾਡਾ ਜਿਹੜਾ ਫੇਸ਼ੀਅਲ ਫੈਟ ਏ ਉਹ ਬਰਨ ਸ਼ੁਰੂ ਹੋ ਜਾਣਾ। ਤੁਹਾਨੂੰ ਲੋਕਾਂ ਨੇ ਪੁੱਛਣਾ ਸ਼ੁਰੂ ਕਰ ਦੇਣਾ ਵੀ ਤੂੰ ਕੀ ਕੀਤਾ, ਵੀ ਅੱਗੇ ਨਾਲੋਂ ਤੇਰਾ ਫੇਸ ਇੰਨਾ ਕਲੀਅਰ, ਇੰਨਾ ਸਾਫ਼, ਇੰਨੇ ਤੇਰੇ ਜਿਹੜੇ ਫੀਚਰਸ ਨੇ ਉਹ ਕਿੱਦਾਂ ਨਜ਼ਰ ਆਣੇ ਸ਼ੁਰੂ ਹੋ ਗਏ।
ਠੀਕ ਹੈ, ਜੀ ਜੀ।
ਹਾਂਜੀ,
ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਇੱਥੇ ਸਾਰੇ ਮਾਮਲੇ ਦੇ ਵਿੱਚ, ਇਹ ਹਰਾ ਜੂਸ ਕਰੂਗਾ ਕਿਵੇਂ, ਕੰਮ ਕਿਵੇਂ ਕਰੂਗਾ, ਸਾਨੂੰ ਇਹ ਦੱਸੋ ਵੀ ਇਸ ਤਰ੍ਹਾਂ ਦਾ ਇਸ ਹਰੇ ਜੂਸ 'ਚ, ਇਸ ਘਾਹ ਦੇ ਵਿੱਚ ਹੈ ਕੀ?
ਦੇਖੋ ਜੀ, ਇਹਦੇ ਵਿੱਚ ਦੁਨੀਆ ਦੀ ਸਭ ਤੋਂ ਵਧੀਆ ਚੀਜ਼ ਹੈ ਜਿਹੜੀ ਇੱਕ ਫੁੱਲਨੈਸ ਦਾ ਅਹਿਸਾਸ ਦਵਾਉਂਦੀ ਹੈ। ਤੁਹਾਨੂੰ ਬਾਰ-ਬਾਰ ਕਰੇਵਿੰਗ ਨਹੀਂ ਹੁੰਦੀ। ਅਸੀਂ ਕੋਈ ਵੀ ਚੀਜ਼, ਚਟਪਟੀਆਂ ਚੀਜ਼ਾਂ, ਗੋਲਗੱਪੇ, ਟਿੱਕੀਆਂ, ਚਾਟ, ਜੇ ਸਾਡਾ ਅੰਦਰੋਂ ਮਨ ਹੀ ਨਹੀਂ ਕਹੇਗਾ, ਅੰਦਰੋਂ ਇੱਕ ਫੁੱਲਨੈਸ ਦਾ ਅਹਿਸਾਸ ਹੋਏਗਾ।
ਠੀਕ ਹੈ,
ਮੰਨ ਲਓ ਅਸੀਂ ਵਿਆਹ 'ਤੇ ਚਲੇ ਗਏ, ਉੱਥੇ ਪੈਂਤੀ ਤਰ੍ਹਾਂ ਦੇ ਜਾਂ ਚਾਲੀ ਤਰ੍ਹਾਂ ਦੇ ਫੂਡ ਲੱਗੇ ਹੋਏ ਨੇ, ਸਟਾਲ ਲੱਗੇ ਹੋਏ ਨੇ, ਸਾਡਾ ਦਿਲ ਕਿਉਂ ਕਰੇਗਾ ਜੇ ਅਸੀਂ ਘਰੋਂ ਰੋਟੀ ਢਿੱਡ ਭਰ ਕੇ ਖਾ ਕੇ ਗਏ ਹੋਈਏ।
ਠੀਕ ਹੈ,
ਜਿਹੜੀ ਰੋਟੀ ਉਹਦੇ ਅੱਗੇ ਜਿਹੜੀ ਆਪਾਂ ਕਹਿੰਦੇ ਪਏ ਪਚਨ ਨੂੰ ਥਾਂ ਨਹੀਂ ਲੱਭਦੀ ਪਈ, ਡਕਾਰ ਆਈ ਜਾਂਦੇ ਪਏ ਨੇ, ਫੁੱਲਨੈਸ ਦਾ ਅਹਿਸਾਸ ਏ, ਉਹ ਜੇ ਚਾਲੀ ਤਰ੍ਹਾਂ ਦੇ ਹੋਣ ਜਾਂ ਸੌ ਤਰ੍ਹਾਂ ਦੇ ਵੀ ਸਟਾਲ ਲੱਗੇ ਹੋਣ, ਆਪਾਂ ਉਹਦੇ ਪਰਲੇ ਪਾਸੇ ਜਾਣਾ ਨਹੀਂ। ਅਸੀਂ ਕਹਿੰਦੇ ਜਿਹੜਾ ਪਹਿਲਾਂ ਖਾਧਾ ਹੋਇਆ ਉਹਨੂੰ ਤਾਂ ਡਾਈਜੈਸਟ ਹੋ ਲੈਣ ਦੇ।
ਠੀਕ ਹੈ, ਠੀਕ ਹੈ।
ਅੱਜ ਦੀ ਡੇਟ 'ਚ ਰੌਲਾ ਕੀ ਹੈ? ਪਹਿਲੇ ਜ਼ਮਾਨੇ ਦੇ ਵਿੱਚ ਜਦੋਂ ਕਿਤੇ ਇੰਡੀਆ ਦੇ ਵਿੱਚ ਸੋਕਾ ਪਿਆ ਸੀ ਜਾਂ ਫਸਲਾਂ ਬਰਬਾਦ ਹੋ ਗਈਆਂ ਸੀ, ਉਦੋਂ ਲੋਕੀ ਭੁੱਖੇ ਮਰੇ ਸੀ, ਤੁਹਾਨੂੰ ਪਤਾ ਹੋਣਾ। ਜਦੋਂ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ ਆਈ, ਦੂਜੀ ਤੀਜੀ ਹੋਈ ਹੈ। ਜਿਹੜਾ ਅੱਜ ਦੀ ਟਾਈਮ 'ਚ ਲੋਕੀ ਵੱਧ ਖਾ ਕੇ ਸ਼ੂਗਰ, ਬੀ ਪੀ ਵਰਗੀਆਂ ਬਿਮਾਰੀਆਂ ਨੂੰ, ਹਾਰਟ ਦੀਆਂ ਬਿਮਾਰੀਆਂ ਨੂੰ ਲਾ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਕੀ ਲੋੜ ਹੈ? ਆਪਾਂ ਨੂੰ ਹਫਤੇ ਦੇ ਵਿੱਚ ਕੋਈ ਵੀ ਇੱਕ ਦਿਨ ਡਿਸਾਈਡ ਕਰ ਲੈਣਾ ਚਾਹੀਦਾ ਜਿਸ ਦਿਨ ਅਸੀਂ ਸਿਰਫ ਵਾਟਰ ਦੇ ਉੱਤੇ ਰਹੀਏ, ਵਾਟਰ ਡਾਈਟ 'ਤੇ ਰਹੀਏ, ਸਿਰਫ ਪਾਣੀ ਪੀ ਸਕਦੇ ਹਾਂ ਆਪਾਂ, ਹੋਰ ਨਹੀਂ ਹੈ, ਇਕੱਲਾ ਫਰੂਟ ਖਾ ਸਕਦੇ ਹਾਂ, ਹਾਂ ਲਿਕੁਇਡ ਡਾਈਟ 'ਤੇ ਰਹਿ ਲਈਏ ਜਾਂ ਇਕੱਲੇ ਸੈਲਡ 'ਤੇ ਰਹਿ ਲਈਏ।
ਵਾਟਰ ਜਿਵੇਂ ਲਿਕੁਇਡ ਡਾਈਟ ਜਿਹਨੂੰ ਕਹਿ ਦਿੰਦੇ ਨੇ।
ਇਹਨਾਂ ਚੀਜ਼ਾਂ ਦੀ ਬਾਡੀ ਨੂੰ ਇੱਕ ਰੈਸਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਠੀਕ ਹੋ
ਜੇ ਤੁਸੀਂ ਕੋਈ ਵੀ ਦਿਨ ਆਪਣੀ ਮਰਜ਼ੀ ਨਾਲ ਚੂਜ਼ ਕਰ ਲਓ ਹਫਤੇ ਦਾ ਇੱਕ ਦਿਨ, ਮਹੀਨੇ ਦੇ ਵਿੱਚ ਚਾਰ ਦਿਨ ਵੀ ਆਪਾਂ ਰਹੀਏ ਨਾ, ਤਾਂ ਹੋ ਸਕਦਾ ਸਾਨੂੰ ਕਿਸੇ ਡਾਕਟਰ ਦੀ, ਸਾਡੇ ਜਿਹੜੇ ਹਸਪੀਟਲ ਨੇ ਉਹ ਖਾਲੀ ਪਏ ਹੋਣ।
ਠੀਕ ਹੈ। ਹੂੰ ਜੀ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਮੈਟਾਬੋਲਿਜ਼ਮ ਦੀ ਗੱਲ ਕੀਤੀ ਸੀ, ਇਹ ਕੀ ਹੈ ਮੈਟਾਬੋਲਿਜ਼ਮ?
ਜੀ। ਮੈਟਾਬੋਲਿਜ਼ਮ ਇੱਕ ਵਰਡ ਏ ਅੰਗਰੇਜ਼ੀ ਦਾ, ਜਿਹਦੇ 'ਤੇ ਪਤਾ ਲੱਗਦਾ ਵੀ ਤੁਸੀਂ ਖਾਣਾ ਪੀਣਾ ਜਿੰਨਾ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਏਗਾ, ਜਿੱਦਾਂ ਆਪਾਂ ਖਾਂਦੇ ਹਾਂ ਨਾਲ ਹੀ ਤੁਰੰਤ ਸਾਨੂੰ ਪਤਾ ਨਹੀਂ ਖਾਣਾ ਕਿੱਥੇ ਗਿਆ, ਉਹ ਸਾਡਾ ਉਹ ਡਾਇਰੈਕਟਲੀ ਐਨਰਜੀ ਦੇ ਵਿੱਚ ਕਨਵਰਟ ਹੋ ਰਿਹਾ, ਕੰਮ ਕਰਨ ਦੀ ਚੁਸਤੀ ਫੁਰਤੀ ਦੇ ਵਿੱਚ ਕਨਵਰਟ ਹੋ ਰਿਹਾ।
ਠੀਕ ਹੈ, ਠੀਕ ਹੈ।
ਜਿਨ੍ਹਾਂ ਨੂੰ ਸਾਰੀ ਦਿਹਾੜੀ ਜਿਨ੍ਹਾਂ ਨੂੰ ਸਾਰੀ ਦਿਹਾੜੀ ਡਕਾਰ ਆਈ ਜਾਂਦੇ ਨੇ, ਜਿਨ੍ਹਾਂ ਨੂੰ ਸਾਰੀ ਦਿਹਾੜੀ ਵਾਸੀਆਂ ਆਈ ਜਾਂਦੀਆਂ, ਜਿਨ੍ਹਾਂ ਨੂੰ ਸਾਰੀ ਦਿਹਾੜੀ ਮੰਜਾ ਲੱਭਦੇ ਨੇ ਪੈ ਜਾਈਏ, ਉਹਨਾਂ ਦਾ ਮਤਲਬ ਵੀ ਖਾਣ ਪੀਣ ਵਾਲਾ ਸਿਸਟਮ ਜਿਹੜਾ ਉਹ ਬਹੁਤ ਜ਼ਿਆਦਾ ਸਲੋਅ ਹੋ ਗਿਆ।
ਸੁਸਤੀ ਨਹੀਂ ਪਾਉਂਦਾ। ਠੀਕ ਹੈ,
ਉਹਨਾਂ ਨੂੰ ਇਸ ਚੀਜ਼ ਦੀ ਬਹੁਤ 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 ਜ਼ਿਆਦਾ ਜ਼ਰੂਰਤ ਹੈ।
ਠੀਕ ਹੈ।
ਨਾ ਤੁਹਾਨੂੰ ਗੈਸ ਹੋਏਗੀ, ਨਾ ਤੁਹਾਨੂੰ ਐਸਿਡ ਬਣੇਗਾ, ਨਾ ਤੁਹਾਨੂੰ ਬਲੋਟਿੰਗ ਹੋਏਗੀ, ਨਾ ਤੁਹਾਨੂੰ ਕਬਜ਼ ਹੋਏਗੀ। ਤੁਹਾਡਾ ਖਾਧਾ ਪੀਤਾ ਸਾਰਾ ਜਿਹੜਾ ਸਮਾਨ ਹੈ ਸਹੀ ਜਗ੍ਹਾ 'ਤੇ ਲੱਗੇਗਾ।
ਜੀ ਜੀ।
ਹੁਣ ਮੈਂ ਤੁਹਾਨੂੰ ਇੱਕ ਇਨਵੈਸਟਮੈਂਟ ਦੀ ਐਗਜ਼ਾਮਪਲ ਦੇ ਦਿੰਦਾ ਵਾਂ। ਅਸੀਂ ਕਿਸੇ ਇਨਵੈਸਟਮੈਂਟ 'ਤੇ ਜਾਂਦੇ ਹਾਂ, ਸਾਨੂੰ ਬੈਂਕ ਦਾ ਮੈਨੇਜਰ ਕਹਿੰਦਾ ਵੀ ਫਲਾਣੀ ਕੰਪਨੀ ਦੇ ਵਿੱਚ ਪੈਸੇ ਲਾ ਦਿਓ, ਉਹ ਤੁਹਾਡੇ ਸਾਲ ਦੇ ਵਿੱਚ ਜਾਂ ਦੋ ਸਾਲਾਂ ਦੇ ਵਿੱਚ ਡਬਲ ਹੋ ਜਾਣਗੇ। ਅਸੀਂ ਉਹਦੇ ਆਖੇ ਲਾ ਕੇ ਕਿ ਸਾਰੇ ਪੈਸੇ ਡੁਬੋ ਦਿੰਦੇ ਕਈ ਵਾਰੀ। ਇਹ ਜਿਹੜਾ ਤੁਹਾਡਾ ਫੂਡ ਖਾਧਾ, ਇਹਦੀ ਜਿਹੜੀ ਇਨਵੈਸਟਮੈਂਟ ਹੈ ਉਹ ਸਹੀ ਜਗ੍ਹਾ 'ਤੇ ਲੱਗੇ, ਮਤਲਬ ਸਿੱਧੀ ਐਨਰਜੀ ਬਣੇ। ਇਹ ਉਹ ਚੀਜ਼ ਹੈ, ਤੁਹਾਡੀ ਇਨਵੈਸਟਮੈਂਟ ਬਿਲਕੁਲ ਡੁੱਬੇਗੀ ਨਹੀਂ, ਸਹੀ ਜਗ੍ਹਾ 'ਤੇ ਲੱਗੇਗੀ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਅਤੇ ਇਹਦੇ ਵਿੱਚ ਤੁਸੀਂ ਮੈਨੂੰ ਕੁਛ ਦੇਣਾ ਵੀ ਨਹੀਂ, ਬਦਲੇ 'ਚ ਮੇਰੇ ਕੋਲ ਇੱਕ ਚੀਜ਼ ਲੈਣੀ ਹੈ, ਉਹ ਵੀ ਫ੍ਰੀ ਦੇ ਵਿੱਚ, ਉਹ ਹੈਗਾ ਡਾਈਟ ਚਾਰਟ, ਖੁਰਾਕ ਚਾਰਟ।
ਠੀਕ ਹੈ।
ਕਿੰਨੀ ਖੁਰਾਕ ਤੁਹਾਨੂੰ ਤੁਹਾਡੀ ਬਾਡੀ weight ਦੇ ਹਿਸਾਬ ਨਾਲ ਚਾਹੀਦੀ ਹੈ, ਤੁਹਾਡੀ ਹਾਈਟ ਦੇ ਹਿਸਾਬ ਨਾਲ ਚਾਹੀਦੀ ਹੈ, ਤੁਹਾਡੀ ਉਮਰ ਦੇ ਹਿਸਾਬ ਨਾਲ ਚਾਹੀਦੀ ਹੈ। ਜੇ ਤੁਹਾਨੂੰ ਰੱਬ ਨਾ ਕਰੇ ਕੋਈ ਬਿਮਾਰੀ ਲੱਗੀ ਹੈ, ਬਿਮਾਰੀ ਦੇ ਅਕੋਰਡਿੰਗ ਉਹ ਉਹ ਖੁਰਾਕ ਚਾਰਟ ਤੁਹਾਨੂੰ ਫ੍ਰੀ ਆਫ ਕਾਸਟ ਦੱਸਾਂਗਾ, ਜਿਹੜਾ ਕਿ ਹਜ਼ਾਰਾਂ ਰੁਪਏ ਦੇ ਕੇ ਲੋਕੀ ਲਾਈਨਾਂ 'ਚ ਲੱਗ ਕੇ ਵੀ ਨਹੀਂ ਲੈ ਸਕਦੇ, ਉਹ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ।
ਉਹ ਕਿਵੇਂ ਜੀ?
ਉਹਦੇ 'ਚ ਸਿਰਫ ਤੁਹਾਨੂੰ ਦੋ ਅੱਖਰ ਲਿਖਣੇ ਪੈਣੇ ਨੇ ਕਮੈਂਟਾਂ ਦੇ ਵਿੱਚ, ਡਾਈਟ ਤੇ ਚਾਰਟ। ਜਿਹਨੂੰ ਡਾਈਟ ਚਾਰਟ ਲਿਖਣ 'ਚ ਮੁਸ਼ਕਲ ਆਉਂਦੀ ਹੈ, ਉਹ ਪੰਜਾਬੀ 'ਚ ਲਿਖਦੇ ਖੁਰਾਕ ਚਾਰਟ।
ਬਸ ਇਹ ਦੋ ਅੱਖਰ ਲਿਖਤੇ ਮੈਨੂੰ ਸਮਝ ਲੱਗ ਜੂਗੀ ਤੁਹਾਨੂੰ ਕੀ ਚਾਹੀਦਾ। ਤੇ ਬਾਕੀ ਜੇ ਤੁਸੀਂ ਮੇਰੇ ਨਾਲ ਕੋਈ ਕੰਸਲਟੇਸ਼ਨ ਕਰਨੀ ਚਾਹੁੰਦੇ ਹੋ, jalandhar ਮੈਨੂੰ ਆ ਕੇ ਮਿਲ ਲੈਣਾ। jalandhar ਬੱਸ ਅੱਡੇ ਦੇ ਬਿਲਕੁਲ ਜਮਾਂ ਹੀ ਕੋਲ ਹੈ, ਹੋਟਲ ਕਿੰਗ ਦੀ ਬੈਕ ਸਾਈਡ ਤੇ, ਲਵਲੀ ਸਟੂਡੀਓ ਦੇ ਬਿਲਕੁਲ ਸਾਹਮਣੇ। ਹਫਤੇ ਦੇ ਸੱਤ ਦੇ ਸੱਤ ਦਿਨ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੈਨੂੰ ਮਿਲੋ ਤੇ ਆਪਣੀ ਪ੍ਰੋਬਲਮ ਦਾ ਹੱਲ ਲਓ, ਤੇ ਮਿਲਣ ਦੀ ਕੋਈ ਫੀਸ ਨਹੀਂ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਇਹ ਸਾਰੀ ਜਾਣਕਾਰੀ ਦੇਣ ਵਾਸਤੇ। ਹੁਣ ਸਾਨੂੰ ਆਖਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਵੀ ਦੱਸ ਦਿਓ, ਬੜੀ ਐਕਸਾਈਟਮੈਂਟ ਸਾਨੂੰ ਹੋ ਰਹੀ ਹੈ ਕਿ ਨੁਸਖਾ ਫਾਰਮੂਲਾ ਬਣਨਾ ਕਿਵੇਂ ਹੈ। ਦੇਖੋ ਡਾਕਟਰ ਸਾਹਿਬ ਨੇ ਇੱਥੇ ਜਿਹੜੇ ਨਿੰਬੂ ਵੀ ਰੱਖੇ ਨੇ, ਨਾਲ ਹੀ ਅਦਰਕ ਵੀ ਰੱਖਿਆ ਹੋਇਆ, ਹਰੇ ਸੇਬ ਵੀ ਰੱਖੇ ਨੇ, ਤੇ ਉਹ ਘਾਹ, ਇਹ ਘਾਹ ਕਿਹੜਾ ਜੀ ਸਾਨੂੰ ਦੱਸ ਦਿਓ।
ਇਹਨੂੰ ਆਪਾਂ ਕਹਿੰਦੇ ਅੰਗਰੇਜ਼ੀ ਦੇ ਵਿੱਚ ਲੈਮਨ ਗ੍ਰਾਸ।
ਅੱਛਾ,
ਲੈਮਨ ਗ੍ਰਾਸ, ਨਿੰਬੂ ਦੀ ਗ੍ਰਾਸ, ਨਿੰਬੂ ਦਾ ਘਾਹ,
ਠੀਕ ਹੈ, ਲੈਮਨ ਗ੍ਰਾਸ, ਮਤਲਬ ਇਹਦਾ ਜਿਹੜਾ ਸਵਾਦ ਹੈਗਾ ਉਹ ਨਿੰਬੂ ਵਰਗਾ।
ਨਿੰਬੂ ਵਰਗਾ ਜੀ, ਬਿਲਕੁਲ ਨਿੰਬੂ ਵਰਗਾ।
ਓਕੇ ਓਕੇ,
ਇਹ ਵਰਲਡ ਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ। ਜਿਨ੍ਹਾਂ ਦਾ ਮੈਟਾਬੋਲਿਜ਼ਮ ਸਲੋ ਹੋ ਗਿਆ ਨਾ, ਉਹਨੂੰ ਫਾਸਟ ਕਰਨ ਦੇ ਵਿੱਚ ਕੁਦਰਤ ਨੇ ਇਦਾਂ ਦੀਆਂ ਪ੍ਰੋਪਰਟੀਆਂ ਪਾਈਆਂ ਨੇ ਇਹਦੇ ਵਿੱਚ ਵੀ ਤੁਹਾਡਾ ਭਾਰ ਇਦਾਂ ਖੁਰੇਗਾ ਜਿੱਦਾਂ ਮੋਮ ਖੁਰਦਾ, ਮੋਮਬੱਤੀ ਲਾਉਂਦੇ ਨਾ ਤੇ ਮੋਮ ਖੁਰਦਾ, ਉੱਦਾਂ ਭਾਰ ਤੁਹਾਡਾ ਖੁਰੇਗਾ ਸਿਰਫ ਇਸ ਲੈਮਨ ਗ੍ਰਾਸ ਨੂੰ ਜੇ ਤੁਸੀਂ ਯੂਜ਼ ਕਰੋ।
ਠੀਕ ਹੈ,
ਦਿਹਾੜੀ 'ਚ ਦੋ ਵਾਰੀ ਯੂਜ਼ ਕਰ ਲਓ, ਕਿਸੇ ਟਾਈਮ ਵੀ ਜਿਹੜਾ ਤੁਹਾਨੂੰ ਪਸੰਦ ਏ।
ਠੀਕ ਹੈ,
ਰੋਟੀ ਖਾਂਦਿਆਂ ਸਾਰ ਜਦੇ ਹੀ ਨਹੀਂ ਕਰਨਾ, ਬਸ ਅੱਧਾ ਘੰਟਾ ਘੰਟਾ ਰੁਕ ਕੇ ਜਦੋਂ ਆਪਾਂ ਮਾੜਾ ਜਿਹਾ ਰੋਟੀ ਵਾਲਾ ਸਿਸਟਮ ਥੱਲੇ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਯੂਜ਼ ਕਰ ਸਕਦੇ ਹਾਂ।
ਠੀਕ ਹੈ
ਦਿਹਾੜੀ 'ਚ ਦੋ ਵਾਰੀ ਕਰ ਸਕਦੇ ਹਾਂ ਸਿਰਫ। ਇਹਨੂੰ ਮੈਂ ਤੁਹਾਨੂੰ ਵਰਤਣ ਦਾ ਤਰੀਕਾ ਵੀ ਦੱਸਾਂਗਾ, ਸਭ ਕੁਝ ਦੱਸਾਂਗਾ। ਬਾਕੀ ਫਰੂਕੀ ਸਾਹਿਬ, ਤੁਹਾਨੂੰ ਇੱਕ ਹੋਰ ਹੈਰਾਨੀ ਵਾਲੀ ਗੱਲ ਦੱਸਣ ਲੱਗਾ ਵਾਂ।
ਜੀ,
ਜਿਹੜਾ ਇਹ ਹਰਾ ਸੇਬ ਏ, ਇਹਨੂੰ ਕੁਦਰਤ ਨੇ ਇੰਨਾ ਬਖਸ਼ਿਆ, ਇੰਨਾ ਬਖਸ਼ਿਆ, ਇੰਨੀ ਵਧੀਆ ਚੀਜ਼ ਇਹਦੇ ਵਿੱਚ ਪਾਈ ਹੈ, ਜਿਹਦੇ ਕਰਕੇ ਅਸੀਂ ਇਹਦਾ ਹਰਾ ਰੰਗ ਦੇਖ ਕੇ ਇਹਨੂੰ ਛੱਡ ਦਿੰਦੇ ਹਾਂ, ਘਰ ਨਹੀਂ ਲੈ ਕੇ ਆਉਂਦੇ।
ਹਾਂਜੀ। ਹੂੰ
ਅਸੀਂ ਕਹਿੰਦੇ ਹਰਾ ਸੇਬ ਏ, ਇਹ ਉਹਦੇ ਉੱਤੇ ਵੈਕਸ ਲੱਗੀ ਹੁੰਦੀ ਫਰੂਕੀ ਸਾਹਿਬ।
ਸਾਨੂੰ ਤਾਂ ਲਾਲ ਲਾਲ ਚਾਹੀਦੇ ਨੇ। ਅੱਛਾ,
ਕਦੀ ਉਹਨਾਂ ਨੂੰ ਹਰੇ ਲਾਲ ਜਿਹੜੇ ਸੇਬ ਨੇ ਨਾ, ਉਹਨਾਂ ਨੂੰ ਗਰਮ ਪਾਣੀ 'ਚ ਡੁਬੋ ਕੇ ਦੇਖਿਓ, ਪਾਣੀ ਦਾ ਰੰਗ ਦੇਖਿਓ ਕਿੱਦਾਂ, ਉਹ 'ਚ ਜਿਹੜਾ ਮੋਮ ਲੱਗਾ ਨਾ, ਜਿਹੜਾ ਲਿਸ਼ਕਾਨ ਲਈ ਲਾਇਆ ਹੁੰਦਾ ਉਹਨਾਂ ਨੇ, ਮੋਮ ਪਿਘਲ ਕੇ ਥੱਲੇ ਰਹਿ ਜਾਣਾ, ਸੇਬ ਫੇਰ ਚਿੱਟਾ ਹੋ ਜਾਣਾ। ਸੋ ਜਿਹੜੀ ਚੀਜ਼ ਦੇਖਣ ਨੂੰ ਕਈ ਵਾਰੀ ਚੰਗੀ ਨਹੀਂ ਲੱਗਦੀ ਹੁੰਦੀ, ਪਰ ਉਹਦੇ 'ਚ ਕੁਦਰਤ ਨੇ ਬਹੁਤ ਸਾਰੇ ਗੁਣ ਪਾਏ ਹੁੰਦੇ ਨੇ।
ਹੂੰ
ਜਿਹੜਾ ਹਰਾ ਸੇਬ ਏ, ਇਹ ਫੁੱਲਨੈਸ ਦਾ ਅਹਿਸਾਸ ਦਵਾਉਂਦਾ, ਇਹ ਮੈਟਾਬੋਲਿਜ਼ਮ ਨੂੰ ਇੱਦਾਂ ਚੱਕਦਾ ਪੂਰੀ ਸਪੀਡ ਨਾਲ ਉੱਪਰ, ਪੂਰੀ ਉਹ ਮੈਟਾਬੋਲਿਜ਼ਮ ਤੁਹਾਡੀ ਨਾ ਬੁਲਟ ਟ੍ਰੇਨ ਵਾਲੀ ਸਪੀਡ 'ਤੇ ਭੱਜੇਗੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ ਜੀ।
ਠੀਕ ਹੈ ਜੀ।
ਅੱਛਾ ਡਾਕਟਰ ਸਾਹਿਬ, ਆਹ ਗੋਲੀ ਜਿਹੜੀ ਗੁੱਗਲੂ ਗੋਲੀ ਬਣਾਈ ਹੈ, ਇਹਦਾ ਨੁਸਖਾ ਨਹੀਂ ਮਿਲ ਸਕਦਾ ਜੀ?
ਮਿਲ ਸਕਦਾ ਜੀ, ਕਿਉਂ ਨਹੀਂ ਮਿਲ ਸਕਦਾ?
ਕਿਵੇਂ ਜੀ?
ਅਸੀਂ ਨਾ ਹੀ ਨਹੀਂ ਕਰਦੇ ਕਿਸੇ ਨੁਸਖੇ ਲਈ। ਇਹਦੇ ਤੇ ਗੁਗਲੂ ਬੂਟੀ ਲਿਖ ਕੇ ਜਾਂ ਇਕੱਲਾ ਗੁਗਲੂ ਮੈਡੀਸਨ ਲਿਖ ਕੇ ਨਾਲ ਲਿਖ ਦਿਓ ਫਾਰਮੂਲਾ। ਫਾਰਮੂਲਾ ਲਿਖੋਗੇ, ਨਾਲ ਹੀ ਇਹਦਾ ਫਾਰਮੂਲਾ ਤੁਹਾਨੂੰ ਆ ਜਾਏਗਾ ਉਸੇ ਵੇਲੇ ਕਮੈਂਟ 'ਚ।
ਠੀਕ ਹੈ,
ਕਮੈਂਟ ਪਾਣਾ, ਉਹਦੇ 'ਤੇ ਗੁਗਲੂ ਬੂਟੀ ਲਿਖ ਦਿਓ, ਚਾਹੇ ਫਾਰਮੂਲਾ ਲਿਖ ਦਿਓ, ਮੈਨੂੰ ਸਮਝ ਆ ਜਾਏਗੀ। ਇਸ ਤੋਂ ਇਲਾਵਾ ਆਪਣੇ ਕੋਲ ਇੱਕ ਹੋਰ ਦਵਾਈ ਹੁੰਦੀ ਹੈ, ਉਹਨੂੰ ਕਹਿੰਦੇ ਆਪਾਂ ਫੈਟ ਕਟਰ ਮਸ਼ੀਨ। ਇਹ ਵੀ ਬਹੁਤ ਸ਼ਾਨਦਾਰ ਦਵਾਈ ਹੈ, ਇਹਦਾ ਵੀ ਮਿਲੇਗਾ ਜੀ, ਕੋਈ ਗੱਲ ਨਹੀਂ ਜੀ, ਬਿਲਕੁਲ ਅਸੀਂ ਨੁਸਖੇ ਦੇਣ ਨੂੰ ਬੈਠੇ ਹਾਂ।
ਇਹਦਾ ਵੀ ਨੁਸਖਾ ਮਿਲ ਜੂ? ਅਸੀਂ ਤਾਂ ਨੁਸਖੇ ਹੀ ਲੈਣ ਆਉਣੇ ਨਾ ਤੁਹਾਡੇ ਕੋਲ ਜੀ।
ਜਿਹੜੇ ਜਿਹੜੇ ਮੇਰੇ ਵੀਰ ਭਰਾ ਕਹਿੰਦੇ ਨੇ ਸਾਨੂੰ ਦਵਾਈਆਂ ਦਾ ਇਲਮ ਹੈਗਾ ਜਾਂ ਕੋਈ ਕੰਮ ਕਰਦਾ, ਉਹਨੂੰ ਇਹਦਾ ਨੁਸਖਾ ਚਾਹੀਦਾ, ਤੇ ਅਸੀਂ ਨੁਸਖਾ ਦੇਵਾਂਗੇ ਜੀ, ਕਿਉਂ ਨਹੀਂ ਦੇਵਾਂਗੇ।
ਠੀਕ ਹੈ ਜੀ ਜੀ।
ਹਾਂਜੀ,
ਅੱਛਾ, ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਤੁਸੀਂ ਹਰਾ ਹਰਾ ਜੂਸ ਕਿਵੇਂ ਬਣਾਇਆ?
ਹਰਾ ਹਰਾ ਜੂਸ ਬੜਾ ਸੌਖਾ ਬਣਾਉਣਾ ਜੀ, ਇਹਦੇ ਲਈ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਆਪਾਂ ਨੂੰ। ਸਭ ਤੋਂ ਪਹਿਲਾਂ ਅਸੀਂ ਆਹ ਜਿਹੜੇ ਨਿੰਬੂ ਨੇ, ਨਿੰਬੂ ਲਵਾਂਗੇ ਜੀ, ਟੋਟਲ ਤਿੰਨ ਜਾਂ ਚਾਰ ਨਿੰਬੂ ਲੈਣੇ।
ਠੀਕ ਹੈ।
ਜੇ ਨਿੰਬੂ ਦਾ ਸਾਈਜ਼ ਜ਼ਿਆਦਾ ਵੱਡਾ ਤੇ ਫਿਰ ਤਿੰਨ ਲੈ ਲਓ, ਜੇ ਛੋਟਾ ਤਾਂ ਫਿਰ ਚਾਰ ਲੈ ਲਓ।
ਠੀਕ ਹੈ।
ਇਹਨਾਂ ਨੂੰ ਨਾ ਸਲਾਈਸਿਸ 'ਚ ਕੱਟਣਾ, ਜਿੱਦਾਂ ਮੈਂ ਕੱਟਦਾ ਪਿਆ ਤੁਹਾਡੇ ਸਾਹਮਣੇ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੋਟੇ ਛੋਟੇ ਸਲਾਈਸ ਬਣਾ ਲਓ।
ਠੀਕ ਹੈ।
ਵਿੱਚੋਂ ਜਿਹੜੇ ਬੀਜ ਨੇ ਇਹਦੇ, ਬੀ ਨੇ, ਉਹ ਕੱਢ ਕੇ ਸਾਈਡ 'ਤੇ ਕਰ ਦਿਓ।
ਠੀਕ।
ਇਹਦੇ ਤੋਂ ਬਾਅਦ ਆਪਾਂ ਤਕਰੀਬਨ ਡੇਢ ਇੰਚ ਦਾ ਪੀਸ ਲੈਣਾ ਅਦਰਕ ਦਾ।
ਠੀਕ ਹੈ, ਇੱਕ ਉਂਗਲ ਜਿੰਨਾ।
ਅਦਰਕ ਨੂੰ ਆ ਇੱਕ ਉਂਗਲ ਜਿੰਨਾ ਅਦਰਕ ਦਾ ਪੀਸ ਲੈ ਲਓ, ਉਹਨੂੰ ਚੰਗੀ ਤਰ੍ਹਾਂ ਬਾਹਰੋਂ ਉਹਨੂੰ ਛਿੱਲ ਲਓ, ਉਹਦੀ ਜਿਹੜੀ ਉੱਪਰਲੀ ਸਕਿਨ ਹੁੰਦੀ ਹੈ, ਪੀਲ ਆਫ ਕਰ ਲਓ ਉਹਨੂੰ।
ਪੀਸ ਉਤਾਰ ਲਈ। ਠੀਕ ਹੈ।
ਪੀਲ ਆਫ ਕਰਨ ਤੋਂ ਬਾਅਦ ਉਹਨੂੰ ਵੀ ਬਰੀਕ ਕੱਟ ਲਓ, ਚੌਪ ਕਰ ਲਓ। ਚੌਪ ਕਰਕੇ ਬਿਲਕੁਲ ਉਹਦੀ ਪੇਸਟ ਨਹੀਂ ਬਣਾਉਣੀ, ਉਹਨੂੰ ਮੋਟੇ-ਮੋਟੇ ਸਲਾਈਸਿਸ ਦੇ ਵਿੱਚ ਕੱਟ ਲਓ।
ਠੀਕ ਹੈ।
ਕੱਟ ਕੇ ਤੇ ਆਹ ਦੇਖੋ ਜੀ, ਅਸੀਂ ਆਹ ਪੈਨ ਦੇ ਵਿੱਚ ਇੱਕ ਗਲਾਸ ਪਾਣੀ ਦਾ ਐਡ ਕੀਤਾ ਤੁਹਾਡੇ ਸਾਹਮਣੇ, ਉਹਦੇ ਤੋਂ ਬਾਅਦ ਦੂਜਾ ਗਲਾਸ ਪਾਣੀ ਦਾ ਐਡ ਕੀਤਾ ਜੀ। ਤੇ ਇਹ ਜਿਹੜਾ ਪਾਣੀ ਆਪਾਂ ਐਡ ਕਰ ਰਹੇ, ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦਈਏ।
ਠੀਕ ਹੈ।
ਗਰਮ ਹੁੰਦਾ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਸਮੱਗਰੀ ਹੈ ਉਹ ਪਾਵਾਂਗੇ ਇਹਦੇ ਵਿੱਚ। ਤੇ ਤੀਜਾ ਤੇ ਮੇਨ ਜਿਹੜੀ ਚੀਜ਼ ਹੈਗੀ ਹੈ, ਉਹ ਹੈਗੀ ਹੈ ਜੀ ਲੈਮਨ ਗਰਾਸ, ਜਿਹਨੂੰ ਅਸੀਂ ਆਪਣਾ ਨਿੰਬੂ ਦਾ ਘਾਹ ਵੀ ਕਹਿ ਲਈਦਾ ਪੰਜਾਬੀ 'ਚ।
ਠੀਕ ਹੈ।
ਇਹਨੂੰ ਕੱਟ ਕੇ ਇਹਦੀਆਂ ਜਿਹੜੀਆਂ ਮੋਟੀਆਂ ਦੰਦਲਾਂ ਹੁੰਦੀਆਂ, ਦੰਦਲਾਂ ਨੂੰ ਕੱਟ ਕੇ ਬਰੀਕ ਬਰੀਕ, ਆ ਦੇਖੋ ਜਿੱਦਾਂ ਮੈਂ ਕੱਟ ਰਿਹਾ ਇਸ ਵੇਲੇ, ਆਹ ਦੇਖੋ ਜੀ, ਕੱਟ ਕੇ ਇਹਨਾਂ ਨੂੰ ਆਪਾਂ ਸਿੱਧਾ ਕਰ ਲਿਆ।
ਠੀਕ ਹੈ।
ਤੇ ਆਪਾਂ ਇਹ ਤਕਰੀਬਨ ਤਿੰਨ ਇੰਚ ਦੀ ਆਪਾਂ ਲੈ ਲਈ ਹੈ, ਤਿੰਨ ਇੰਚ ਤੋਂ ਲੈ ਕੇ ਇਹਨੂੰ ਕੱਟੀ ਜਾਣਾ ਬਸ।
ਠੀਕ ਹੈ।
ਆਹ ਦੇਖੋ ਜੀ, ਇਹਦਾ ਤਿਆਰ ਹੋ ਗਿਆ। ਉਨੀ ਦੇਰ ਨੂੰ ਸਾਡਾ ਪਾਣੀ ਵੀ ਗਰਮ ਹੋ ਗਿਆ ਜੀ। ਹੁਣ ਪਾਣੀ ਗਰਮ ਹੋਣ ਤੋਂ ਬਾਅਦ ਆਹ ਸਾਰੀਆਂ ਚੀਜ਼ਾਂ, ਨਿੰਬੂ ਵੀ, ਅਦਰਕ ਵੀ ਤੇ ਜਿਹੜੀ ਲੈਮਨ ਗਰਾਸ ਹੈ, ਤਿੰਨੇ ਚੀਜ਼ਾਂ ਨੂੰ ਇਕੱਠੇ ਕਰਕੇ ਆਪਾਂ ਉਬਲਦੇ ਹੋਏ ਪਾਣੀ ਦੇ ਵਿੱਚ ਪਾ ਦਿੱਤਾ ਜੀ।
ਠੀਕ ਹੈ। ਤੇ ਸੇਬ ਜੀ?
ਸੇਬ ਵੀ ਪਾਵਾਂਗੇ ਫਰੂਕੀ ਸਾਹਿਬ, ਸਭ ਕੁਝ ਕਰਾਂਗੇ। ਇਹ ਨੁਸਖਾ ਬਣਾਉਣ ਦਾ ਇੱਕ ਢੰਗ ਤਰੀਕਾ ਹੁੰਦਾ। ਮੈਂ ਤੁਹਾਨੂੰ ਸਪੈਸ਼ਲ ਕਹਿੰਦਾ ਹੁੰਦਾ ਵਾਂ ਵੀ ਕੁਆਂਟਿਟੀ ਤੇ ਕੁਆਲਿਟੀ ਮੈਟਰ ਕਰਦੀ ਹੈ।
ਠੀਕ ਹੈ। ਠੀਕ ਹੈ।
ਇਹ ਨੁਸਖੇ ਦੇ ਵਿੱਚ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇਹਦੇ ਵਿੱਚ ਆਪਣੇ ਸਵਾਦ ਮੁਤਾਬਕ ਜਾਂ ਕੋਈ ਵੀ ਚੀਜ਼ ਆਪਣੇ ਵੱਲੋਂ ਨਹੀਂ ਐਡ ਕਰਨੀ। ਜਿੱਦਾਂ ਜਿੱਦਾਂ ਦਿਖਾਉਂਦੇ ਪਏ ਆ, ਉੱਦਾਂ ਦਾ ਐਡ ਕਰੋਗੇ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ, ਸ਼ਾਨਦਾਰ ਰਿਜ਼ਲਟ ਮਿਲੇਗਾ।
ਜੀ ਜੀ ਜੀ।
ਮੇਰੇ ਬਹੁਤ ਸਾਰੇ ਪੇਸ਼ੈਂਟਾਂ ਨੂੰ ਅੱਗੇ ਇਹਦਾ ਰਿਜ਼ਲਟ ਮਿਲ ਚੁੱਕਾ ਹੈ।
ਠੀਕ ਹੈ।
ਤੇ ਆਹ ਦੇਖੋ ਜੀ, ਹੁਣ ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾਤਾ। ਇਹ ਸਮਾਨ ਪਾਉਣ ਤੋਂ ਬਾਅਦ ਇਹ ਉਬਲ ਰਿਹਾ। ਹੁਣ ਇਹਨੂੰ ਅਸੀਂ ਸਾਰੀਆਂ ਚੀਜ਼ਾਂ ਨੂੰ ਜਦੋਂ ਉਬਲ ਗਿਆ ਚੰਗੀ ਤਰ੍ਹਾਂ, ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ, ਐਡ ਕਰ ਲਿਆ ਆਪਣੇ ਕੱਚ ਦੇ ਬਰਤਨ ਦੇ ਵਿੱਚ।
ਠੀਕ ਹੈ।
ਇਹ ਲਿਕੁਇਡ ਨੂੰ ਜਿਹੜਾ ਗਰਮ ਗਰਮ ਹੈ, ਜਿਹਦੇ ਵਿੱਚ ਸਾਰਾ ਇਹਦਾ ਅਸਰ ਆ ਚੁੱਕਾ ਹੈ, ਨਿੰਬੂ ਦਾ ਵੀ ਅਸਰ ਆ ਚੁੱਕਾ, ਅਦਰਕ ਦਾ ਵੀ ਆ ਚੁੱਕਾ, ਲੈਮਨ ਗਰਾਸ ਦਾ ਵੀ ਆ ਚੁੱਕਾ।
ਠੀਕ ਹੈ।
ਇਹਦਾ ਆਪਾਂ ਇੱਕ ਤਰ੍ਹਾਂ ਨਾਲ ਅਰਕ ਬਣਾ ਲਿਆ। ਅਰਕ ਬਣਾ ਕੇ ਇਹਨੂੰ ਇਹਦੇ ਵਿੱਚ ਭਾਂਡੇ ਦੇ ਵਿੱਚ ਪਾ ਲਿਆ, ਕੱਚ ਦੇ ਭਾਂਡੇ 'ਚ। ਹੁਣ ਜਿਹੜਾ ਸੈਕਿੰਡ ਸਟੈਪ ਹੈ, ਉਹ ਕੀ ਕਰਨਾ ਆਪਾਂ? ਸੇਬ ਕੱਟ ਕੇ ਆਪਾਂ ਰੱਖੇ ਹੋਏ ਨੇ ਸਮਾਂ ਬਚਾਉਣ ਲਈ। ਆਹ ਦੇਖੋ ਤੁਹਾਡੇ ਸਾਹਮਣੇ ਪਏ ਨੇ।
ਠੀਕ ਹੈ।
ਦੋ ਸੇਬ ਲੈ ਲੈਣੇ ਨੇ, ਉਹਨਾਂ ਨੂੰ ਕੱਟ ਕੇ ਛੋਟੇ ਛੋਟੇ ਪੀਸਿਸ ਦੇ ਵਿੱਚ ਆਪਾਂ ਆਪਣੇ ਜੂਸਰ ਦੇ ਵਿੱਚ ਪਾ ਲੈਣੇ।
ਹੂੰ। ਠੀਕ ਹੈ।
ਹੁਣ ਇਹਦੇ ਵਿੱਚ ਜਿਹੜਾ ਟ੍ਰਿਕ ਹੈ, ਉਹ ਨੋਟ ਕਰਨ ਵਾਲੀ ਗੱਲ ਇਹ ਵੇ ਕਿ ਆਪਾਂ ਮਸ਼ੀਨ ਚਲਾਉਂਦੇ ਪਏ ਹਾਂ। ਆਹ ਮਸ਼ੀਨ ਚੱਲ ਗਈ ਜੀ। ਆਹ ਦੇਖੋ ਜੀ, ਜੂਸ ਨਿਕਲਣਾ ਸ਼ੁਰੂ ਹੋ ਗਿਆ। ਜੂਸ ਬਣ ਕੇ ਆਲਮੋਸਟ ਤਿਆਰ ਹੈ ਸਾਡਾ। ਇਹਦਾ ਕੀ ਕਰਨਾ, ਇਹਦੇ ਵਿੱਚ ਨਾ ਲੋਕੀ ਜਾਲੀ ਲਾ ਲੈਂਦੇ ਨੇ, ਜਿਹਨੂੰ ਆਪਾਂ ਛੰਨੀ ਕਹਿ ਲਈਦਾ ਜਾਂ ਪੱਤੀ, ਹਾਂ ਪੌਣੀ, ਜਿਹੜੀ ਚਾਹ ਪੱਤੀ ਵਾਲੀ ਪੌਣੀ ਲਾ ਲਈ।
ਠੀਕ ਹੈ। ਪੁੰਨੀ ਪੁੰਨੀ। ਠੀਕ ਹੈ।
ਇਹਦੇ ਵਿੱਚ ਜਿਹੜਾ ਸੇਬ ਦਾ ਗੁੱਦਾ ਹੈ, ਉਹਨੂੰ ਆਪਾਂ ਕੱਢਣਾ ਨਹੀਂ, ਉਹਨੂੰ ਡਿਸਟਰੋਏ ਨਹੀਂ ਕਰਨਾ, ਉਹਨੂੰ ਐਜ਼ it is ਪੀਣਾ।
ਹੂੰ।
ਤੇ ਇਹ ਜਿਹੜਾ ਸੇਬ ਦਾ ਜਿਹੜਾ ਜੂਸ ਹੈ, ਇਹਨੂੰ ਡਾਇਰੈਕਟਲੀ ਆਪਾਂ ਉਹ ਪਾਣੀ ਦੇ ਵਿੱਚ ਪਾਉਣਾ ਜਿਹੜਾ ਕਿ ਅਸੀਂ ਨਿੰਬੂ ਤੋਂ, ਅਦਰਕ ਤੋਂ ਤੇ ਲੈਮਨ ਗਰਾਸ ਤੋਂ ਤਿਆਰ ਕੀਤਾ ਸੀ।
ਠੀਕ ਹੈ।
ਉਹਦੇ ਵਿੱਚ ਆਪਾਂ ਇਹਨੂੰ ਐਡ ਕਰਕੇ ਆਹ ਤੁਹਾਡੇ ਸਾਹਮਣੇ ਬਿਲਕੁਲ ਨੁਸਖਾ ਬਣ ਕੇ ਰੈਡੀ ਹੋ ਗਿਆ।
ਕੀ ਬਾਤ ਹੈ।
ਸੋ ਇਹਦਾ ਇਨਟੇਕ ਦੱਸ ਦਿਓ ਹੁਣ ਕਿਵੇਂ ਕਰਨਾ ਜੀ।
ਇਨਟੇਕ ਤੁਸੀਂ ਦਿਨ ਦੇ ਵਿੱਚ ਇਹਨੂੰ ਦੋ ਵਾਰੀ ਵੀ ਕਰ ਸਕਦੇ ਹੋ। ਜੇ ਤੁਹਾਨੂੰ ਇਹਦੀ ਕੁਆਂਟੀਟੀ ਜ਼ਿਆਦਾ ਲੱਗ ਰਹੀ ਹੈ, ਇਹਦੇ ਵਿੱਚ ਤੁਸੀਂ ਥੋੜ੍ਹਾ ਬਹੁਤਾ ਪਾਣੀ ਪਾ ਕੇ ਇਹਨੂੰ ਪਤਲਾ ਵੀ ਕਰ ਸਕਦੇ ਹੋ। ਜੇ ਤੁਹਾਨੂੰ ਪੀਣ 'ਚ ਡਿਫੀਕਲਟੀ ਹੋ ਰਹੀ ਹੈ, ਇਹਨੂੰ ਗਲਾਸ 'ਚ ਪਾ ਕੇ, ਇਹਨੂੰ ਜੱਗ 'ਚ ਪਾ ਕੇ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ। ਜੇ ਇੱਕ ਵਾਰ 'ਚ ਨਹੀਂ ਪੀਤਾ ਜਾਂਦਾ, ਜੇ ਵੱਧ ਵੀ ਬਣ ਗਿਆ, ਤੁਸੀਂ ਇਹਨੂੰ ਦਿਹਾੜੀ ਦੇ ਵਿੱਚ ਦੋ ਵਾਰੀ ਪੀਓ, ਤਿੰਨ ਵਾਰੀ ਪੀਓ, ਜਿੰਨੀ ਵਾਰੀ ਵੀ ਪੀਓਗੇ ਤੁਹਾਨੂੰ ਇੱਕ ਫੁੱਲਨੈਸ ਦਾ ਅਹਿਸਾਸ ਹੋਏਗਾ। ਜਿਹੜੀ ਤੁਹਾਡੇ ਅੰਦਰ ਕ੍ਰੇਵਿੰਗ ਹੁੰਦੀ ਬਾਰ-ਬਾਰ ਫੂਡ ਦੀ ਜਾਂ ਕੁਝ ਵੀ ਹੈ, ਜਾਂ ਤੁਹਾਡਾ ਮੈਟਾਬੋਲਿਜ਼ਮ ਸਲੋ ਹੈ, ਤੁਹਾਨੂੰ ਗੈਸ ਹੈ, ਇੰਡਾਈਜੈਸ਼ਨ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੈ, ਜੇ ਤੁਸੀਂ ਇਹ ਜੂਸ ਨੂੰ ਪੀਓਗੇ ਤੁਹਾਡੀ ਉਹ ਦੂਰ ਹੋਏਗੀ। ਜੇ ਇਹਦੇ ਨਾਲ ਤੁਸੀਂ ਸਾਡੀ ਗੁਗਲੂ ਬੂਟੀ ਯੂਜ਼ ਕਰ ਲਓਗੇ, ਤੁਹਾਨੂੰ ਫਾਇਦਾ ਉਹਦਾ ਡਬਲ ਨਹੀਂ ਟ੍ਰਿਪਲ ਹੋਏਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜੂਸ ਹੈਗਾ ਤਿਆਰ ਬਰ ਤਿਆਰ ਹੈਗਾ। ਸਾਨੂੰ ਡਾਕਟਰ ਸਾਹਿਬ ਇਹਦਾ ਟੇਸਟ ਵੀ ਕਰਕੇ ਦੱਸ ਦਿਓ ਵੀ ਟੇਸਟ ਕਿਹੋ ਜਿਹਾ।
ਮੇਰੇ ਟੇਸਟ ਕੀਤੀਆਂ ਗੱਲ ਨਹੀਂ ਮੰਨੀ, ਕਿਉਂਕਿ ਮੈਂ ਤਾਂ ਬਹੁਤ ਵਾਰੀ ਟੇਸਟ ਕੀਤਾ, ਲੋਕਾਂ ਨੇ ਕਹਿਣਾ ਆਪ ਹੀ ਬਣਾਇਆ, ਆਪ ਹੀ ਤਾਰੀਫ ਕਰੀ ਜਾਂਦਾ, ਪਰ ਤੁਸੀਂ ਕਰਕੇ ਦਿਖਾਓ ਹੁਣ।
ਠੀਕ ਹੈ। ਜੀ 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 ਅਸੀਂ ਵੀ ਟੇਸਟ ਕਰਕੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਦਾ ਬਣਾ। ਬੜਾ ਮਿਹਨਤ ਹੈਗੀ ਹੈ, ਲੱਗੀ ਹੈਗੀ ਹੈ, ਪਰ ਉਨੀ ਹੀ ਵਧੀਆ ਜਿਹੜਾ ਇਹ ਮੈਨੂੰ ਲੱਗਦਾ ਫਰੈਗਨੈਂਸ ਤਾਂ ਬੜੀ ਵਧੀਆ ਹੈ। ਬਹੁਤ ਘੈਂਟ ਡਾਕਟਰ ਸਾਹਿਬ।
ਠੀਕ ਹੈ ਜੀ, ਤੁਹਾਨੂੰ ਪਸੰਦ ਆਇਆ, ਸਾਡੇ ਦੇਖਣ ਵਾਲੇ ਨੂੰ ਵੀ ਪਸੰਦ ਆਏ। ਜਿਹਨੇ ਜਿਹਨੇ ਵੀ ਇਹ ਜੂਸ ਬਣਾਇਆ, ਜਿਹਨੂੰ ਜਿਹਨੂੰ ਵੀ ਫਾਇਦਾ ਹੋਇਆ, ਉਹ ਜ਼ਰੂਰ ਥੱਲੇ ਕਮੈਂਟ ਕਰਕੇ ਦੱਸੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਵੀਡੀਓ ਨੂੰ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਜਿਨ੍ਹਾਂ ਦੀਆਂ ਤਕਲੀਫਾਂ, ਜਿਨ੍ਹਾਂ ਦੀਆਂ ਸਮੱਸਿਆਵਾਂ ਅਸੀਂ ਸ਼ੁਰੂ ਦੇ ਵਿੱਚ ਜਿਹੜੀਆਂ ਗਿਣਵਾਈਆਂ ਨੇ। ਮੈਨੂੰ ਲੱਗਦਾ ਕਿ ਇਹ ਜਿਹੜਾ ਹਰਾ ਹਰਾ ਜੂਸ ਹੈਗਾ, ਹੁਣ ਤੁਹਾਨੂੰ ਸਮਝ ਲੱਗ ਹੀ ਗਿਆ ਹੋਣਾ ਕਿ ਕਿਵੇਂ ਤੁਹਾਡਾ ਮੋਟਾਪਾ ਚੂਸ ਸਕਦਾ। ਧੰਨਵਾਦ।